ਫੋਟੋ ਲੈ ਰਿਹਾ ਜੀ ਉਸੇ ਵਾਲੀ ਕੰਨੀ ਨੂੰ ਲੈ ਰਸ ਦੇਖੋ ਜੀ ਬੇਖ਼ਿਆਲ ਗਾਣੇ ਤਾਂ ਸਭ ਨੇ ਸੁਣ ਲਏ ਨੇ ਇਸ ਟਾਈਮ ਤੇ ਠੀਕ ਹੈ ਔਰ ਹਰੀ ਸਿੰਘ ਦਾ ਗਾਣਾ ਤਾਂ ਥੋੜਾ ਜਿਹਾ ਪੁਰਾਣਾ ਵੀ ਹੋ ਗਿਆ ਜਿਹਦੇ ਤੇ ਨਾ ਜ਼ਿਆਦਾ ਬਬਲ ਮੱਚਿਆ ਹੋਇਆ ਹੁਣ ਕਰਨ ਔਜਲਾ ਦਾ ਵੀ ਗਾਣਾ ਆਇਆ ਹੈ ਮੇਰੇ ਤੇ ਇਹ ਕੰਨੀ ਗੱਲ ਹੈਗੀ ਹੈ ਕਿ ਜਿਹੜੀ ਅੱਜਕੱਲ ਸਿੰਗਰ ਨੇ ਉਹਨਾਂ ਦੀ ਜਿਹੜੀ ਲਫ਼ਜ਼ਾਂ ਦੀ ਚੋਣ ਹੈ ਬਾਦਸ਼ਾਹ ਦੇਖਣ ਦੀ ਜਾਂ ਆਪਣੇ ਸੱਭਿਆਚਾਰ ਨੂੰ ਵੀ ਨਾ ਅਣਦੇਖਾ ਕਰਨਾ ਇਸ ਤਰੀਕੇ ਦੇ ਜਿਹੜੇ ਗਾਣੇ ਨੇ ਇਸ ਯੂਜ਼ ਹੋ ਰਹੇ ਨੇ ਆਪਣੇ ਪੰਜਾਬੀ ਲੈਂਗੁਏਜ ਨੂੰ ਲੈ ਕੇ ਜਦ ਕੀ ਉਹ ਸਟੇਜਾਂ ਦੇ ਉੱਤੇ ਜਦੋਂ ਚੜਦੇ ਨੇ ਤਾਂ ਸਭ ਤੋਂ ਪਹਿਲਾਂ ਇਹ ਕਹਿੰਦੇ ਨੇ ਕਿ ਮੈਂ ਆਪਣੀ ਮਾਂ ਨਾਲ ਬਹੁਤ ਪਿਆਰ ਕਰਦਾ ਮੇਰੀ ਮਾਂ ਦਾ ਬਹੁਤ ਯੋਗਦਾਨ ਹੈ ਇਹਦੇ ਅੰਦਰ ਔਰ ਸੇਮ ਟਾਈਮ ਉਹ ਬਾਰੀਆਂ ਗਾਲਾਂ ਵੀ ਕੱਢਦੇ ਨੇ ਉੱਥੇ ਇਹੋ ਜਿਹੇ ਗਾਣੇ ਜਿਹੜੇ ਨੇ ਇਹੋ ਜਿਹੇ ਲਫ਼ਜ਼ ਜਿਹੜੇ ਨੇ ਯੂਜ਼ ਕਰਨਾ ਇਹ ਸਾਡੇ ਛੋਟੇ ਬੱਚਿਆਂ ਦੇ ਉੱਤੇ ਵੀ ਬਹੁਤ ਗਲਤ ਅਸਰ ਪਾ ਰਿਹਾ ਮੈਂ ਖੁਦ ਇੱਕ ਜਗ੍ਹਾ ਤੇ ਬੈਠੀ ਸੀ ਫੈਮਿਲੀ ਦੇ ਨਾਲ ਅਸੀਂ ਸੁਣਿਆ ਮੈਂ ਪਹਿਲੀ ਵਾਰੀ ਸੁਣਿਆ ਸੀ ਗਾਣਾ ਸਾਨੂੰ ਯਕੀਨ ਨਹੀਂ ਸੀ ਹੁੰਦਾ ਕਿ ਇਹੋ ਜਿਹੇ ਲਫ਼ਜ਼ ਯੂਜ਼ ਕੀਤੇ ਗਏ ਨੇ ਜਦੋਂ ਗਾਣਾ ਚੱਲ ਰਿਹਾ ਸੀ ਜਿਹੜੇ ਸਾਡੇ 7-8 ਸਾਲ ਦੇ ਬੱਚੇ ਸੀ ਉਹਨਾਂ ਨੇ ਪਿੱਛੇ-ਪਿੱਛੇ ਰਿਪੀਟ ਕਰਨਾ ਸ਼ੁਰੂ ਕਰ ਦਿੱਤਾ ਜਦੋਂ ਉਹਨਾਂ ਨੂੰ ਡਾਂਟਿਆ ਕਿ ਵੀ ਇਹ ਗਾਣਾ ਦਾ ਇਹ ਵਰਡ ਨਹੀਂ ਯੂਜ਼ ਕਰਨਾ ਇਹ ਕਹਿੰਦੇ ਸਾਨੂੰ ਮਤਲਬ ਦੱਸੋ ਇਹਦਾ ਕੀ ਹੈ ਕੀ ਮਤਲਬ ਸਮਝਾ ਸਕਦੇ ਹੋ ਤੁਸੀਂ ਜਿਹੜੇ ਸਿੰਗਰ ਹੁੰਦੇ ਨੇ ਨਾ ਉਹ ਤੇ ਸਾਡੇ ਸਮਾਜ ਦੇ ਅੰਦਰ ਆਪਣੇ ਗਾਣਿਆਂ ਦੇ ਪ੍ਰਤੀ ਬਹੁਤ ਡੂੰਘਾ ਅਸਰ ਛੱਡਦੇ ਨੇ ਇਕੱਲੀ ਐਂਟਰਟੇਨਮੈਂਟ ਨਹੀਂ ਹੁੰਦੀ ਉਹ ਤੁਹਾਨੂੰ ਪੂਰੇ ਸਮਾਜ ਦਾ ਸ਼ੀਸ਼ਾ ਦਿਖਾਉਂਦੇ ਨੇ ਕਿ ਕਿਸ ਤਰੀਕੇ ਦੇ ਨਾਲ ਸਾਡੇ ਸਮਾਜ ਦੇ ਅੰਦਰ ਕਮ ਹੋ ਰਹੇ ਨੇ ਜਾਂ ਕਮੀ ਹੈ ਜਾਂ ਅਪੇਸ਼ੀਆ ਮਗਰ ਇਸ ਤਰੀਕੇ ਨੂੰ ਜੇ ਤੁਸੀਂ ਕਹਿੰਦੇ ਕਿ ਅਸੀਂ ਦਾ ਬਾਹਰ ਰਹਨੇ ਆ ਉੱਥੇ ਦੇ ਇਹੋ ਜੀ ਲੈਂਗੁਏਜ ਯੂਜ਼ ਕੀਤੀ ਜਾਂਦੀ ਇਹਦਾ ਤਾਂ ਕੋਈ ਕੋਈ ਅਸਰ ਨਹੀਂ ਹੋਣਾ ਚਾਹੀਦਾ ਜੇ ਤੁਸੀਂ ਇਹ ਗਾਣੇ ਉਸ ਲੈਂਗੁਏਜ ਚ ਗਾਓ ਉਹ ਧਰਤੀ ਉਹ ਯੂਜ਼ ਕਰੋ ਨਾ ਕਿ ਪੰਜਾਬ ਦੀ ਧਰਤੀ ਯੂਜ਼ ਕਰੋਗੇ ਪੰਜਾਬੀ ਬੰਦੇ ਯੂਜ਼ ਕਰੋਗੇ ਪੰਜਾਬੀ ਪਿੰਡ ਯੂਜ਼ ਕਰੋਗੇ ਮਾਵਾ ਪੈਣ ਦੇ ਰਿਸ਼ਤੇ ਯੂਜ਼ ਕਰੋਗੇ ਲੇਕਿਨ ਮਾਰੀਆ ਗਾੜਾ ਕੱਢੋਗੇ ਮੈਨੂੰ ਤਾਨੂੰ ਕੀ ਲੱਗਦਾ ਕਿ ਇਹ ਜਿਹੜਾ ਕਿਉਂ ਕੀਤਾ ਜਾਂਦਾ ਮਾਵਾ ਪੈਣਾ ਦੀਆਂ ਇਸ ਦਾ ਕਿਉਂ ਸ਼ਾਮੀਆ ਜਾਂਦੀ ਹੈ ਇਸ ਗਾਣੇ ਦੇ ਜ਼ਰੀਏ ਜੋ ਕੇ ਮਾਸ ਕਰਨਾ ਚਾਹੁੰਦੇ ਬਿਲਕੁਲ ਹੁੰਦਾ ਜੀ ਜੋ ਕਿ ਜਿੰਨੀ ਲੱਚਰ ਦੇ ਗਾਣੇ ਦੇ ਅੰਦਰ ਓਨੇ ਹੀ ਜ਼ਿਆਦਾ ਉਹਨਾਂ ਦੇ ਵਿਊਜ਼ ਨੇ ਅਗਰ ਤੁਸੀਂ ਦੇਖਿਆ ਜਾਵੇ ਤਾਂ ਮਿਲੀਅਨਸ ਵਿਊਜ਼ ਨੇ ਮੈਂ ਇਹ ਕਹਨੀ ਹੈ ਕਿ ਸਵਾਜ ਦੇ ਅੰਦਰ ਸਾਡੇ ਨਾਲ ਆਪਣੇ ਵੀ ਸਾਡੇ ਪ੍ਰਤੀ ਵੀ ਇੱਕ ਜ਼ਿੰਮੇਵਾਰੀ ਬਣਦੀ ਹੈ ਸਭ ਦੀ ਇਹ ਇਕੱਲੀ ਔਰਤ ਕਮਿਸ਼ਨ ਦੀ ਨਹੀਂ ਜ਼ਿੰਮੇਵਾਰੀ ਨਹੀਂ ਹੈ ਕਿ ਕੋਈ ਅਗਰ ਇਹੋ ਜਿਹਾ ਕੋਈ ਗਾਣਾ ਆ ਗਿਆ ਜਾਂ ਕੋਈ ਇਹੋ ਜਿਹਾ ਪਾਸ਼ਾ ਯੂਜ਼ ਕਰਦਾ ਤੇ ਉਹਦੇ ਤੇ ਸਮੋਟੋ ਲੈ ਕੇ ਉਹਨਾਂ ਨੂੰ ਨੋਟਿਸ ਦਿੱਤਾ ਜਾਵੇ ਹਰ ਇੱਕ ਜੋ ਪੰਜਾਬ ਦੇ ਨੇ ਪੰਜਾਬੀ ਆ ਅਸੀਂ ਉਹਨਾਂ ਦੀ ਜ਼ਿੰਮੇਵਾਰੀ ਹੈ ਕਿ ਜੇ ਤੁਸੀਂ ਇਹ ਅਸੀਂ ਲੱਚਰਤਾ ਜਾਂ ਅਸੀਂ ਲਫੰਗੀ ਭਾਸ਼ਾ ਸੁਣਦੇ ਹੋ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਆਵਾਜ਼ ਚੱਕਣਾ ਉਹਦੇ ਅਗੇਸਟ ਤੇ ਤੁਹਾਨੂੰ ਲੱਗਦਾ ਕਿ ਤੁਸੀਂ ਮਿਲੀਅਨ ਵਿਊਜ਼ ਦੀ ਤੁਸੀਂ ਗੱਲ ਕੀਤੀ ਹੈ ਲੋਕ ਦੇਖਦੇ ਨੇ ਤਾਂ ਮਿਲੀਅਨ ਵਿਊਜ਼ ਉਧਰੇ ਦੇ ਲਈ ਲੋਕ ਕਿੰਨੇ ਕਿ ਜ਼ਿੰਮੇਵਾਰ ਆਪਸਰਟ ਤੇ 100% 100% ਮੈਂ ਅੱਜ ਆਪਣੇ ਬੱਚੇ ਨੂੰ ਕਹਿ ਰਹੀ ਹਾਂ ਕਿ ਇਹ ਗਾਣਾ ਨਹੀਂ ਸੁਣਨਾ ਜੇ ਅਸੀਂ ਸਭ ਕਹਿੰਨੇ ਆ ਕਿ ਆਪਣੇ ਬੱਚਿਆਂ ਨੂੰ ਇਹ ਗਾਣੇ ਨਹੀਂ ਸੁਣਨੇ ਕਿਉਂਕਿ ਉਹਦੇ ਚ ਇਹੋ ਜਿਹੇ ਗਾਣੇ ਸਾਡੇ ਚ ਹੋਰ ਵੀ ਬਹੁਤ ਅੱਛੇ ਸਿੰਗਰ ਨੇ ਜਿਹਨਾਂ ਦੇ ਬਹੁਤ ਵਧੀਆ ਜਿਹੜੇ ਨੇ ਗਾਣੇ ਗਾਉਂਦੇ ਨੇ ਜਿਹੜੇ ਕਿ ਸਾਡੀ ਭਾਸ਼ਾ ਨੂੰ ਉੱਤੇ ਚੱਕਦੇ ਨੇ ਸਾਡੇ ਸੱਭਿਆਚਾਰ ਨੂੰ ਸਾਡੇ ਕਲਚਰ ਨੂੰ ਉੱਤੇ ਚੱਕਦੇ ਨੇ ਉਹ ਹੈ ਤੁਸੀਂ ਇਹੋ ਜਿਹੇ ਗਾਣਾ ਬਹੁਤ ਵਧੀਆ ਤੁਸੀਂ ਬਣਾਉਂਦੇ ਹੋ ਬੜੇ ਅੱਛੇ ਸੀਨਸ ਯੂਜ਼ ਕਰਦੇ ਹੋ ਲੇਕਿਨ ਇਹੋ ਜੀ ਲੈਂਗੁਏਜ ਵਿੱਚ ਇਨਸਰਟ ਕਰਕੇ ਤੁਸੀਂ ਸੋਚਦੇ ਹੋ ਕਿ ਸਾਨੂੰ ਵਿਊਜ਼ ਬਹੁਤ ਜ਼ਿਆਦਾ ਆਣਗੇ ਇਹ ਗੱਲ ਬਹੁਤ ਗਲਤ ਹੈ ਇਹਦੇ ਉੱਤੇ ਲੱਟਪਾਣ ਦੀ ਬਹੁਤ ਜ਼ਰੂਰਤ ਹੈ ਗਾਣਾ ਗਾਇਆ ਤਾਂ ਉਸ ਤੋਂ ਬਾਅਦ ਔਰਤਾਂ ਪ੍ਰਤੀ ਇਹ ਜੀ ਆਪਣੀ ਸੋਚ ਰੱਖਦੇ ਨੇ ਇਸੇ ਸਖਤੋਣ ਨੇ ਬਰਤਕਪਾਸੇ ਮਾਂ ਦੇ ਨਾਂ ਤੇ ਗਾਣਾ गा ਰਹੇ ਨੇ ਦੂਜੇ ਪਾਸੇ ਔਰਤਾ ਪ੍ਰਤੀ ਜੀ ਸਭ ਦੇ ਵਰਤ ਰਹੇ ਨੇ ਮੈਂ ਹੁਣੇ ਇਹੀ ਗੱਲ ਕਹੀ ਹੈ ਠੀਕ ਹੈ ਨਾ ਜਦੋਂ ਤੁਸੀਂ ਸਭ ਤੋਂ ਪਹਿਲਾਂ ਦੀ ਇੰਟਰਵਿਊ ਜਿਹਦੀ ਵੀ ਸੁਣ ਲਓਗੇ ਉਹ ਕਹੇਗਾ ਜੀ ਮੈਂ ਆਪਣੇ ਮਾਂ ਨੂੰ ਬਹੁਤ ਪਿਆਰ ਕਰਦਾ ਆਪਣੀ ਮਾਂ ਦੇ ਬਿਨਾ ਮੇਰੀ ਜਿੰਦਗੀ ਜੇ ਮੈਂ ਇੱਥੇ ਤੱਕ ਪਹੁੰਚਿਆ ਮੈਂ ਆਪਣੀ ਮਾਂ ਦੀ ਵਜ੍ਹਾ ਤੋਂ ਪਹੁੰਚਿਆ ਹਰ ਉਸੇ ਮਾਂ ਨੂੰ ਗਾਲ ਕੱਢ ਰਹੇ ਤੁਸੀਂ ਇੱਕ ਔਰਤ ਨੂੰ ਔਰਤ ਦੇ ਪਿੱਛੇ ਮਤਲਬ ਇੱਕ ਔਰਤ ਨੂੰ ਗਾਲ ਕੱਢ ਰਹੇ ਉਸ ਔਰਤ ਦਾ ਦਰਜਾ ਤੁਸੀਂ ਇਹ ਦਿਖਾਇਆ ਕਿ ਸਾਡੀ ਗਾਣੇ ਦੇ ਅੰਦਰ ਸਾਡੀ ਕਮਾਈ ਦੇ ਅੰਦਰ ਜਿਹੜੀ ਆ ਅਸੀਂ ਔਰਤ ਨੂੰ ਨੀਚਾ ਦਿਖਾਉਣਾ ਤਾਂ ਸਾਡੀ ਕੀ ਕਮਾਈ ਹੁੰਦੀ ਹੈ ਕਿ ਜਾ ਕੇ ਇਹ ਗੱਲ ਬਿਲਕੁਲ ਬਰਦਾਸ਼ਤ ਨਹੀਂ ਹੋਊਗੀ ਸਾਡੀ ਗੁਰੂ ਪੀਰਾਂ ਦੀ ਧਰਤੀ ਹੈ ਸਾਡਾ ਕਲਚਰ ਬਹੁਤ ਰਿਚ ਹੈ ਇਸ ਚੀਜ਼ ਨੂੰ ਨਹੀਂ ਬਰਦਾਸ਼ਤ ਕੀਤਾ ਜਾਏਗਾ ਸਾਡੇ ਦੇ ਗੁਰੂਆਂ ਨੇ ਔਰਤ ਨੂੰ ਹੀ ਰੱਬ ਦਾ ਰੂਪ ਮੰਨਿਆ ਹੈ ਤੇ ਉਸ ਚੀਜ਼ ਨੂੰ ਜਿਹੜੀ ਆ ਇਹ ਬਹੁਤ ਜ਼ਿਆਦਾ ਗਲਤ ਚੀਜ਼ ਹੈ ਇਹਦੇ ਉੱਤੇ ਢਲ ਬੰਡ ਬੜੀ ਹੋਰੀ ਹੈ ਕੀ ਹੋ ਰਹੀ ਹੈ ਜੀ ਕੀ ਕਰ ਰਹੀ ਕਿ ਕਾਰਵਾਈ ਇਹ ਹੈਗੀ ਹੈ ਕਿ ਕਾਰਵਾਈ ਇਹ ਹੈ ਕਿ ਅਸੀਂ ਇਹਨਾਂ ਨੂੰ 11 ਤਰੀਕ ਨੂੰ ਸੱਦਿਆ ਆ ਇੱਥੇ ਮੈਨੂੰ ਇਹ ਵੀ ਪਤਾ ਹੈ ਕਿ ਉਹ ਇੰਡੀਆ 'ਚ ਨਹੀਂ ਹੈ ਇਸ ਟਾਈਮ ਦੋਵੇਂ ਇੰਡੀਆ 'ਚ ਨਹੀਂ ਹੈ ਲੇਕਿਨ ਮੈਂ ਬੀਓਆਈ ਨੂੰ ਵੀ ਲਿਖਿਆ ਡੀਜੀਪੀ ਸਾਹਿਬ ਨੂੰ ਵੀ ਲਿਖਿਆ ਇਸਰ ਕਿ ਇਹਨਾਂ ਦੇ ਨਾਲ ਕੰਟੈਕਟ ਕਰਕੇ ਇਹਨਾਂ ਦੀ ਐਕਸਪਲੇਨੇਸ਼ਨ ਲਈਤੀ ਜਾਵੇ ਅਰੇ ਇਹਨਾਂ ਨੂੰ ਹਾਜ਼ਰ ਕੀਤਾ ਜਾਵੇ ਮੈਮ ਤੁਹਾਨੂੰ ਨਹੀਂ ਲੱਗਦਾ ਕਿ ਅਜਿਹੇ ਸਿਸਟਮ ਦੇ ਵਿੱਚ ਕੋਈ ਅਜਿਹੇ ਸਿਸਟਮ ਹੋ ਜਾਏ ਕਿ ਜਿਸ ਦਾ ਫਿਲਮ ਰਿਲੀਜ਼ ਤੋਂ ਪਹਿਲਾਂ ਸੈਂਸਰ ਬੋਰਡ ਤੋਂ ਪਾਸ ਕਰਾਣੇ ਆ ਅਜਿਹੇ ਗੀਤਾ ਦੀ ਵੀ ਪਛਾਣ